ਹਾਂਜੀ ਸਰ, ਅੱਜ ਤੁਸੀਂ ਫਿਲੌਰ ਨਾਕਾ ਲਾਇਆ ਹੋਇਆ, ਕਿੰਨੇ ਕੁ ਚਲਾਨ ਕੀਤੇ ਆ, ਕੀ ਲੋਕਾਂ ਨੂੰ ਮੈਸੇਜ ਦਓਗੇ?
ਦੇਖੋ, ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹਨ ਤੇ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਆ ਟੂ ਵੀਲਰ ਆ, ਅਸੀਂ ਸਪੈਸ਼ਲ ਚੈਕਿੰਗ ਟੂ ਵੀਲਰ ਦੀ, ਫੋਰ ਵੀਲਰ ਦੀ ਕਰ ਰਹੇ ਹਾਂ। ਜਿਹੜੇ ਵਿਦਆਊਟ ਡਾਕੂਮੈਂਟ ਆ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਡਾਕੂਮੈਂਟ ਅਧੂਰੇ ਆ, ਉਹਨਾਂ ਦੇ ਟ੍ਰੈਫਿਕ ਦੇ ਰਿਗਾਰਡਿੰਗ ਅਸੀਂ ਚਲਾਨ ਕਰ ਰਹੇ ਹਾਂ, ਜਿਸ ਤਰ੍ਹਾਂ ਸੀਟ ਬੈਲਟ ਦਾ ਹੋ ਗਿਆ, ਫੋਰ ਵੀਲਰ ਦਾ, ਪੋਲਿਊਸ਼ਨ ਦਾ ਹੋ ਗਿਆ, ਹੈਲਮਟ ਦਾ ਹੋ ਗਿਆ ਟੂ ਵੀਲਰ ਦਾ। ਜਿਨ੍ਹਾਂ ਦੇ ਪੇਪਰ ਬਿਲਕੁਲ ਹੈ, ਅਸੀਂ ਉਹਨਾਂ ਨੂੰ ਬਾਉਂਡ ਕਰ ਰਹੇ ਹਾਂ ਤੇ ਹੁਣ ਤੱਕ ਤਕਰੀਬਨ 10 ਕੁ ਚਲਾਨ ਕਰ ਚੁੱਕੇ ਆ, ਜਿਨ੍ਹਾਂ ਵਿੱਚ ਦੋ ਮੋਟਰਾਂ ਅਸੀਂ ਇੰਪਾਊਂਡ ਕੀਤੇ। ਤੇ ਜਿਹੜਾ ਅਸੀਂ ਆਮ ਪਬਲਿਕ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਜਿਹੜੇ ਵੀ ਟੂ ਵੀਲਰ ਤੇ ਆਉਂਦੇ ਆ, ਫੋਰ ਵੀਲਰ ਤੇ, ਟੂ ਵੀਲਰ ਵਾਲੇ ਆਪਣਾ ਹੈਲਮਟ ਪਾ ਕੇ ਰੱਖਣ, ਆਪਣਾ ਡਾਕੂਮੈਂਟ ਪੂਰੇ ਰੱਖਣ। ਜਿਹੜੇ ਫੋਰ ਵੀਲਰ ਵਾਲੇ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਆਪਣੇ ਸੀਟ ਬੈਲਟ ਲਾ ਕੇ ਰੱਖੋ ਤੇ ਮੋਬਾਈਲ ਦੀ ਵਰਤੋਂ ਨਾ ਕਰੋ, ਆਪਣੇ ਡਾਕੂਮੈਂਟ ਪੂਰੇ ਰੱਖਣ। ਜਿਹੜੇ ਧੁੰਦ ਦਾ ਮੌਸਮ ਹੈ, ਉਹਦੇ ਵਿੱਚ ਆਪਣਾ ਬਿਲਕੁਲ ਸਲੋ ਚਲਾਉਣ, ਕਿਉਂਕਿ ਧੁੰਦ ਵਿੱਚ ਐਕਸੀਡੈਂਟ ਹੋਣ ਦੇ ਜ਼ਿਆਦਾ ਕਾਰਨ ਬਣਦੇ ਆ ਤੇ ਉਹਦੇ ਵਿੱਚ ਬਿਲਕੁਲ ਟ੍ਰੈਫਿਕ ਨਿਯਮਾਂ ਦੀ ਪਾਲਣਾ।
ਜਿੱਦਾਂ ਸਰ, ਇੱਕ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀ ਹੈ ਜਿਹੜਾ ਦੱਸਿਆ ਗਿਆ ਵੀ ਛੋਟੇ ਬੱਚੇ ਆ ਜਿਹੜੇ ਬਾਈਕ ਵਗੈਰਾ ਲੈ ਕੇ ਨਾ ਘੁੰਮਣ।
ਹਾਂਜੀ।
ਇਦਾਂ ਦੇ ਕੋਈ ਬੱਚੇ ਵੀ ਸਾਹਮਣੇ ਆਏ ਆ ਜਿਹੜੇ?
ਹਾਂ, ਉਹਦੇ ਵਿੱਚ ਜਿਹੜਾ ਮਾਨਯੋਗ ਹਾਈ ਕੋਰਟ ਵੱਲੋਂ ਆ ਹੈਗਾ, ਜਿਹੜੇ ਅੰਡਰ ਏਜ ਆ, 18 ਸਾਲ ਤੋਂ ਥੱਲੇ ਬੱਚੇ ਆ ਸਕੂਲਾਂ ਵਾਲੇ, ਉਹਦੇ ਵਿੱਚ ਅਸੀਂ ਉਹ ਵੀ ਚਲਾਨ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਜਿਹੜਾ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ ਵੀ ਲਾ ਰਹੇ ਹਾਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੀ ਵੱਲੋਂ, ਤੇ ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇਹ ਮੈਸੇਜ ਦੇ ਰਹੇ ਹਾਂ ਵੀ ਜਿਹੜੇ 18 ਸਾਲ ਤੋਂ ਥੱਲੇ ਬੱਚਾ ਕੋਈ ਵੀ ਟੂ ਵੀਲਰ ਨਾ ਚਲਾਵੇ ਤੇ ਉਹ ਆਪਣੇ ਸਕੂਲਾਂ ਵਿੱਚ ਬੱਸਾਂ ਦੀ ਵਰਤੋਂ ਕਰਨ ਜਾਂ ਫਿਰ ਆਪਣਾ ਕੋਈ ਸਾਈਕਲ ਵਗੈਰਾ ਜਾਂ ਫਿਰ ਇਲੈਕਟ੍ਰਿਕ ਜਿਹੜੀ ਹੈਗੀ ਆ 50 ਸੀਸੀ ਜਿਹੜੀ ਹੈ ਕਿ ਟੂ ਵੀਲਰ ਹੈ, ਉਹ ਹੈਗੀ ਆ ਮਾਨਤਾ ਪ੍ਰਾਪਤ ਹੈ। ਉਹਦੇ ਲਈ ਇੱਕ ਆਪਾਂ 18 ਸਾਲ ਤੋਂ ਥੱਲੇ ਜਿਹੜਾ ਇੱਕ ਲਰਨਿੰਗ ਲਾਇਸੈਂਸ ਬਣਦਾ, ਉਹ ਬੱਚਿਆਂ ਦਾ ਬਣਦਾ ਹੈ।